ਫਿਰੋਜ਼ਪੁਰ ਸ਼ਹਿਰ ਤੋਂ ਆਏ, ਅਲੱਗ-ਅਲੱਗ ਪਿੰਡਾਂ ਤੋਂ ਆਏ ਕਿਸਾਨ ਵੀਰ, ਆੜ੍ਹਤੀਏ ਤੇ ਪ੍ਰੈਸ ਵਾਲੇ ਵੀਰ, ਤੇ ਸਾਡੇ ਸਟੇਜ ਤੇ ਬੈਠੇ ਪੰਜਾਬ ਦੀ ਕਮੇਟੀ ਤੇ ਫਿਰੋਜ਼ਪੁਰ ਦੇ ਨੁਮਾਇੰਦੇ, ਪਹਿਲੇ ਫਤਿਹ ਸਾਂਝੀ ਕਰਦੇ ਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਆਪਾਂ ਇਹ ਆਪਣੀ ਪੰਚਾਇਤ ਰੱਖੀ ਹੈ, ਕਿਸਾਨ ਪੰਚਾਇਤ, ਉਹਦਾ ਮੁੱਖ ਕਾਰਨ ਆਉਣ ਵਾਲੀਆਂ ਤੁਹਾਡੀਆਂ ਅੱਗੇ ਸਰਕਾਰ ਵਿਰੋਧੀ ਨੀਤੀਆਂ ਨੂੰ ਲਿਆਉਣਾ, ਆਪਣੀਆਂ ਮੰਗਾਂ ਨੂੰ ਸੰਗਠਨ ਕਰਨਾ ਤੇ ਉਹਦਾ ਪ੍ਰਚਾਰ ਕਰਨਾ, ਜਿਹਦੀ ਮੇਰੀ ਡਿਊਟੀ ਜਥੇਬੰਦੀ ਲਾਈ ਆ। ਹਰ ਜ਼ਿਲ੍ਹੇ ਤੇ ਜਾ ਕੇ ਹਰ ਬਲਾਕ ਤੇ ਪਿੰਡ ਤੱਕ ਜਿਹੜੀ ਆਪਣੀ ਮੰਗ ਆ, ਉਹਦੀ ਕਲੈਰਿਟੀ ਨਾਲ ਉਹਦਾ ਆਪਾਂ ਮੰਗ ਨੂੰ ਦਰਸਾ ਸਕੀਏ ਤੇ ਲੈ ਸਕੀਏ ਸਰਕਾਰ ਤੋਂ। ਜਿਹੜਾ ਮੁੱਖ ਆ ਹੁਣ ਇਸ ਟਾਈਮ, ਖੇਤੀ ਨੂੰ ਜਿਵੇਂ ਝਟਕਾ ਲੱਗਿਆ, ਇੱਕ ਸਾਲ ਪੂਰਾ ਹੋ ਗਿਆ। ਤੁਹਾਡੇ ਗੰਨਾ ਘੱਟ ਆ, ਗੰਨਾ ਵੀ ਸੌ ਕੁਇੰਟਲ ਘੱਟ ਨਿਕਲਿਆ, ਝੋਨਾ ਵੀ ਘੱਟ ਨਿਕਲਿਆ, ਆਲੂ ਦੀ ਸਥਿਤੀ ਹਾਲੇ ਸਥਿਰ ਨਹੀਂ ਹੈ ਤੇ ਮੱਕੀ ਜਿਹੜੀ ਲਾਉਣੀ ਆ, ਉਹਦਾ ਰੇਟ ਪਹਿਲਾਂ ਹੀ ਘਟਿਆ ਹੋਇਆ। ਮਾਨਵ ਇਹ ਆ ਵੀ ਇੱਕ ਡੇਢ ਸਾਲ ਤੋਂ ਆਰਥਿਕ ਧੱਕਾ ਲੱਗਿਆ ਹੋਇਆ ਕਿਸਾਨੀ ਨੂੰ, ਉਹ ਤੇ ਸਰਕਾਰ ਚੁੱਪ ਆ। ਉਹਦੇ ਉੱਤੇ ਸੱਟ ਮਾਰਨ ਵਾਸਤੇ ਤੁਹਾਡੇ ਯੂਰੀਏ ਦਾ ਜਿਹੜਾ ਗੱਟਾ ਪਹਿਲਾਂ ਪੰਜਾਹ ਕਿਲੋ ਦਾ ਸੀ, ਉਹਨੂੰ ਪੰਤਾਲੀ ਦਾ, ਪੰਤਾਲੀ ਦਾ ਛੱਡ ਕੇ ਹੁਣ ਚਾਲੀ ਦਾ ਕਰਨ ਲੱਗੇ ਆ। ਟੇਢੇ ਤਰੀਕੇ ਨਾਲ ਉਹਦਾ ਰੇਟ ਵੀ ਵਾਧਾ ਕਰ ਰਹੇ ਆ ਤੇ ਉਹਦੀ ਗਿਣਤੀ ਦਾ ਵੀ ਮੂਹਰੇ ਆ ਰਹੀ ਹੈ। ਜਿਹੜੇ ਨਿੱਕੇ ਨਿੱਕੇ ਕਾਰਜ ਨੇ ਇਹ ਖੇਤੀ ਦੇ, ਖੇਤੀ ਕਰਨ ਲੱਗੇ ਜਾਂ ਯੂਰੀਆ ਨਾ ਮਿਲੇ, ਲਾਈਟ ਨਾ ਮਿਲੇ, ਜੇ ਫਸਲ ਵੱਢ ਲਈਏ ਉਹਨੂੰ ਸਮੇਂ ਸਿਰ ਆਪਣੀ ਵਿਕੇ ਨਾ, ਇਹ ਆਪਾਂ ਨੂੰ ਸਿੱਧੀ ਆਰਥਿਕਤਾ ਸੱਟ ਲੱਗਦੀ ਹੈ। ਪਰ ਇਹਦੇ ਨਾਲ ਨਾਲ ਜਿਹੜੇ ਆਉਣ ਵਾਲੇ ਸੰਦੇਸ਼ੇ ਨੇ ਸਰਕਾਰ ਦੇ, ਉਹ ਕੱਲ੍ਹ ਦੇ ਬਜਟ ਤੋਂ ਵੀ ਕਲੀਅਰ ਹੋ ਗਏ। ਕਿਸੇ ਵਰਗ ਲਈ ਕੋਈ ਸਹੂਲਤ ਨਹੀਂ, ਕੋਈ ਉਹ 'ਚ ਵਾਧਾ ਤਾਂ ਛੱਡੋ, ਘਾਟਾ ਵੀ ਨਹੀਂ ਕੋਈ, ਤੇ ਤੁਹਾਨੂੰ ਥੱਲੇ ਦੇਣ ਵਾਸਤੇ ਪਿਛਲੇ ਸਾਲ ਦਾ ਪੇਸਟ ਕਰਕੇ ਬਜਟ ਦਿੱਤਾ ਹੋਇਆ, ਜਿਹੜਾ ਬਜਟ ਅੱਜ ਤੱਕ ਵੀ ਨਹੀਂ ਅੱਗੇ ਰੱਖਿਆ ਗਿਆ ਹੁੰਦਾ। ਹਰ ਸਾਲ ਨਵਾਂ ਬਜਟ ਵਧਾ ਕੇ ਦਿੱਤਾ ਜਾਂਦਾ। ਖਰਚੇ ਵੱਧਦੇ ਆ ਕਿਸਾਨੀ ਦੇ, ਕੋਈ ਕਰਜ਼ੇ ਵੱਧਦੇ ਆ, ਕੋਈ ਸਹੂਲਤਾਂ ਵਧਾਉਣੀਆਂ ਹੁੰਦੀਆਂ ਸਰਕਾਰ ਨੇ। ਇਸ ਬਜਟ ਕਿਸੇ ਵਰਗ ਲਈ, ਕਿਸੇ ਵਰਗ ਲਈ, ਕਿਸਾਨਾਂ ਲਈ ਨਹੀਂ, ਕਿਸੇ ਵਰਗ ਲਈ ਵੀ ਕੋਈ ਚੀਜ਼ ਨਹੀਂ ਹੈ। ਇਸ ਨੂੰ ਦੇਖਦੇ ਹੋਏ ਆਪਣੀ ਜਥੇਬੰਦੀ ਨੇ ਪੰਚਾਇਤ ਲਾਉਣ ਦੀ ਗੱਲ ਕੀਤੀ ਆ ਵੀ ਆਪਾਂ ਆਪਣੇ ਲੋਕਾਂ 'ਚ ਜਾਈਏ, ਆਪਣੇ ਲੋਕਾਂ 'ਚ ਪ੍ਰਚਾਰ ਕਰੀਏ, ਪਹਿਲਾਂ ਸਮਝਾਈਏ ਵੀ ਆਹ ਆਹ ਚੀਜ਼ਾਂ ਤੁਹਾਡੇ ਲਈ ਖਤਰਾ ਬਣ ਕੇ ਆ ਰਹੀਆਂ ਨੇ।
ਤੁਹਾਡਾ ਖਤਰਾ ਬਣ ਕੇ ਖੜਿਆ ਬਿਜਲੀ ਬਿੱਲ ਸੋਧ ਬਿੱਲ, ਜਿਹੜਾ ਤੁਸੀਂ ਏਡਾ ਵੱਡਾ ਅੰਦੋਲਨ ਕਰਕੇ ਵੀਹ ਵੀਹ ਸੌ ਬਿਜਲੀ ਬਿੱਲ ਰੱਦ ਕਰਾਇਆ ਸੀ, ਉਹਨੂੰ ਟੇਢੇ ਰੂਪ ਦੇ ਵਿੱਚ ਦੋ ਹਜ਼ਾਰ ਪੱਚੀ ਸੋਧ ਬਿੱਲ ਲੈ ਕੇ ਆ ਰਹੇ ਨੇ। ਕਾਲ ਦਿੱਤੀ ਹੋਈ ਹੈ ਵੀ ਜੇ ਪੇਸ਼ ਕੀਤਾ ਤੇ ਅਗਲੇ ਦਿਨ ਹੀ ਤਿੰਨ ਘੰਟੇ ਲਈ ਟ੍ਰੇਨਾਂ ਤੇ ਟੋਲ ਪਲਾਜ਼ਾ ਫ੍ਰੀ ਕਰਾਂਗੇ। ਕਿਉਂ ਕਰ ਰਹੇ ਆ ਇਹ ਗੱਲ? ਆ ਜਿਹੜੀ ਗੱਲ ਸਟੇਜ ਤੋਂ ਆ ਰਹੀ ਸੀ, ਜਿਹੜੀ ਗੱਲ ਡਾਕਟਰ ਸਾਹਿਬ ਨੇ ਵੀ ਤੁਹਾਨੂੰ ਕਲੀਅਰ ਦੱਸੀ ਆ ਵੀ ਕਾਰਪੋਰੇਟ ਆਪਣੇ ਤਰੀਕੇ ਨਾਲ ਆਪਣਾ ਕਬਜ਼ਾ ਕਰਨਾ ਚਾਹੁੰਦੇ ਆ, ਛੋਟੀਆਂ ਨੌਕਰੀਆਂ ਤੋਂ ਲੈ ਕੇ ਵੱਡੀਆਂ ਨੌਕਰੀਆਂ ਤੱਕ ਖਤਮ ਕਰਨਾ ਚਾਹੁੰਦੇ ਨੇ। ਹਰ ਚੀਜ਼ ਨੂੰ ਸਿਸਟਮ ਦੇ ਵਿੱਚ ਲਿਆ ਕੇ ਤੁਹਾਡੇ ਤੇ ਵਜਨ ਪਾਉਣਾ ਚਾਹੁੰਦੇ ਨੇ। ਪਹਿਲਾਂ ਤੁਹਾਡਾ ਮੀਟਰ ਸੜ ਜਾਂਦਾ ਸੀ ਤਾਂ ਪੰਜ ਸੌ ਰੁਪਏ ਚੁਕਾ ਕੇ ਤਾਂ ਤੁਸੀਂ ਨਵਾਂ ਮੀਟਰ ਲਗਵਾ ਲੈਂਦੇ ਸੀ ਜੇ ਸੜ ਵੀ ਜਾਂਦਾ ਸੀ। ਅੱਜ ਆਹੀ ਚਿੱਪ ਵਾਲਾ ਮੀਟਰ ਆ ਜਿਹੜਾ ਬਵੰਜਾ ਸੌ ਰੁਪਏ 'ਚ ਲੱਗਦਾ। ਇਹ ਵਜਨ ਸਰਕਾਰ ਨੇ ਨਹੀਂ ਲਾਇਆ, ਪਾਇਆ ਤੁਹਾਡੇ ਤੇ ਹੀ ਆ। ਤੇ ਤੁਹਾਨੂੰ ਇਹ ਹੌਲੀ ਹੌਲੀ ਮਹਿਸੂਸ, ਜਿਵੇਂ ਜਿਵੇਂ ਟੀਕਾ ਨਹੀਂ ਲਾਈਦਾ ਵੀ ਜ਼ਹਿਰ ਦਾ ਟੀਕਾ ਥੋੜਾ ਥੋੜਾ ਲਾ ਕੇ ਦੇਖਣਾ ਵੀ ਕਿੰਨਾ ਕੁ ਜਰਦੇ ਆ। ਇਹ ਪਹਿਲ ਦੀ ਪਹਿਲੀ ਘੜੀ ਸੀਗੀ ਮੀਟਰ ਲਾਉਣਾ। ਦੂਜੀ ਘੜੀ ਇਹਦਾ ਦੋ ਹਜ਼ਾਰ ਪੱਚੀ ਸੋਧ ਬਿੱਲ ਆ ਜਿਹੜਾ ਪ੍ਰਾਈਵੇਟਾਈਜੇਸ਼ਨ ਹੋ ਜਾਊਗਾ। ਜਿੱਧਰ ਪ੍ਰਾਈਵੇਟਾਈਜੇਸ਼ਨ ਹੋ ਗਈ, ਤੁਹਾਡੇ ਮੋਟਰਾਂ ਤੇ ਲੱਗੇ ਬਿੱਲ ਜਿਹੜੇ ਮਾਫ ਹੋਏ ਆ ਉਹ ਲੱਗਣਗੇ। ਗਰੀਬਾਂ ਨੂੰ ਜਾਂ ਛੇ ਸੌ ਯੂਨਿਟ ਵਾਲਿਆਂ ਨੂੰ ਫ੍ਰੀ ਯੂਨਿਟ ਮਿਲਦੇ ਆ, ਉਹ ਵੀ ਲੱਗੂਗਾ। ਜਿਹੜੀ ਮਰਜ਼ੀ ਸਰਕਾਰ ਜਿੱਦਾਂ ਮਰਜ਼ੀ ਬਹਾਨਾ ਮਾਰੇ, ਪ੍ਰਾਈਵੇਟ ਫਰਮ ਵਾਲਾ ਬੰਦਾ ਕੰਮ ਸਿਰਫ ਨਫੇ ਲਈ ਕਰਦਾ। ਜਿੱਥੇ ਕਿ ਜਿਹੜੀ ਇਹ ਜ਼ਰੂਰਤ ਸਹੂਲਤਾਂ ਬਿਜਲੀ, ਪਾਣੀ, ਇਹਨੂੰ ਮੁਹੱਈਆ ਕਰਾਉਣਾ ਸਰਕਾਰ ਦਾ ਫਰਜ਼ ਹੁੰਦਾ। ਜਿਹੜੇ ਆਪਾਂ ਟੈਕਸ ਦਿੰਦੇ ਆ, ਉਹਨਾਂ ਦੇ ਵਿੱਚ ਜੇ ਇਹ ਬਿਜਲੀ ਪਾਣੀ ਪੈਦਾ ਕਰਦੇ ਨੇ ਤੇ ਆਪਾਂ ਨੂੰ ਸਹੂਲਤਾਂ ਦਿੰਦੇ ਨੇ, ਤਾਂ ਉਹ ਸਹੂਲਤਾਂ ਵਿੱਚ ਲੈਣੀਆਂ ਤੇ ਇਹਨਾਂ ਨੂੰ ਦੇਣੀਆਂ ਬਣਦੀਆਂ ਨੇ। ਉਹਦਾ ਨਿੱਜੀਕਰਨ ਕਰਨਾ ਸਭ ਤੋਂ ਖਤਰਨਾਕ। ਇਹ ਗੱਲ ਆਪਾਂ ਨੂੰ ਸਮਝਣੀ ਪੈਣੀ ਆ ਵੀ ਸੋਧ ਬਿੱਲ ਹੈ ਕੀ ਆ। ਜਦੋਂ ਅਖਬਾਰ ਚ ਆਉਂਦਾ, ਬੱਚਾ ਬੱਚਾ ਪੜ੍ਹੇ, ਬਜ਼ੁਰਗ ਪੜ੍ਹਨ, ਪ੍ਰਚਾਰ ਕਰਨ ਪਿੰਡਾਂ ਦੇ ਵਿੱਚ ਬੈਠ ਕੇ ਵੀ ਤੁਹਾਡਾ ਅਸਰ ਕਿਵੇਂ ਜਾ ਰਿਹਾ। ਤੁਸੀਂ ਨਿੱਕੀ ਜਿਹੀ ਮਾਚਿਸ ਦੀ ਡੱਬੀ ਵੀ ਲੈ ਲਓ ਤਾਂ ਜੀਐਸਟੀ ਲੱਗਿਆ ਹੋਇਆ। ਕੋਈ ਸਮਾਨ ਵੀ ਖਰੀਦ ਲਓ, ਜੀਐਸਟੀ ਆ, ਬਿੱਲ ਵੀ ਦਿੰਦੇ ਹੋ, ਜੀਐਸਟੀ ਲੱਗ ਰਿਹਾ। ਤੇ ਉਹਦੇ ਵੱਟੇ ਸਹੂਲਤ ਦੇਣੀ ਸਰਕਾਰ ਨੇ। ਸਹੂਲਤਾਂ ਦੇ ਵਿੱਚ ਬਿਜਲੀ, ਪਾਣੀ ਸੀ, ਸੜਕ ਸੀ, ਇਨਫਰਾਸਟ੍ਰਕਚਰ ਸੀ, ਸਾਰਾ ਕੁਝ ਤਾਂ ਪ੍ਰਾਈਵੇਟ ਕੀਤਾ ਹੋਇਆ। ਜੇ ਉੱਤੋਂ ਸੜਕ ਤੇ ਜਾਂਦੇ ਆ, ਉਹ ਟੋਲ ਪਲਾਜ਼ਾ ਕਟਾ ਰਹੇ ਆ, ਟੋਲ ਕਟਾ ਰਹੇ ਆ। ਬਿਜਲੀ ਦੇ ਉੱਤੇ ਤੁਹਾਡਾ ਫੇਰ ਇਹ ਜਿਹੜੇ ਜਿੱਦਾਂ ਦੇ ਵਜਨ ਪਾਏ ਆ ਤੇ ਹੋਰ ਵਜਨ ਪਾਉਣ ਦੀ ਜਿਹੜੀ ਤਿਆਰੀ ਆ, ਉਹ ਸਾਰਾ ਦਾ ਸਾਰਾ ਕਰਜ਼ਾ ਤੁਹਾਡੇ ਜੁੰਮੇ ਪਾਉਣ ਦੀ ਗੱਲ ਕੀਤੀ ਜਾ ਰਹੀ ਆ। ਜਦੋਂ ਵਿਦਵਾਨਾਂ ਨਾਲ ਗੱਲ ਕਰਦੇ ਆ, ਉਹ ਕਹਿੰਦੇ ਦੇਸ਼ ਕਿਵੇਂ ਚੱਲੂਗਾ ਤੇ ਦੇਸ਼ ਜਿਹੜਾ ਅਸੀਂ ਟੈਕਸ ਦਿੰਦੇ ਆ ਉਹ ਕਿੱਥੇ ਜਾ ਰਿਹਾ?
ਉਹ ਲੋਕਾਂ ਦੀ ਸਹੂਲਤ ਵਾਸਤੇ ਹੁੰਦਾ। ਜੇ ਕੱਲ੍ਹ ਤੁਹਾਨੂੰ ਆ ਕੇ ਕੋਈ ਕਹੇ ਤੁਹਾਡੀ ਮੋਟਰ ਦਾ ਬਿੱਲ ਨਹੀਂ ਲੱਗ ਰਿਹਾ, ਤੁਸੀਂ ਫ੍ਰੀ ਬਿੱਲ ਵਿੱਚ ਵਰਤ ਰਹੇ ਹੋ, ਫ੍ਰੀ ਕਿਤੇ ਸਰਕਾਰ ਨੇ ਪੱਲੋਂ ਨਹੀਂ ਦੇ ਦਿੱਤੀ। ਆਪਾਂ ਇਹ ਟੈਕਸ ਦਿੰਦੇ ਆ, ਉਹਦੀ ਡਿਵੀਜ਼ਨ ਦਿੱਤੀ ਹੋਈ ਆ ਵੀ ਜੇ ਆਹ ਇੱਕ ਸਹੂਲਤ ਦੇ ਦਈਏ ਤਾਂ ਕੀ ਕਿਸਾਨਾਂ ਨੂੰ ਫਾਇਦਾ ਹੋ ਸਕਦਾ, ਤੇ ਉਹ ਫਾਇਦਾ ਲਿੱਤਾ ਆਪਾਂ ਤੇ ਆਪਾਂ ਚਾਲੂ ਕਰ ਰਹੇ ਆ। ਇਹੋ ਜਿਹੇ ਫਾਇਦਿਆਂ ਦੇ ਉੱਤੇ ਅਟੈਕ ਕਰ ਰਹੇ ਆ। ਇਹਦੇ ਬਰਾਬਰ ਹੀ ਇੱਕ ਹੋਰ ਬਿੱਲ ਲੈ ਕੇ ਆ ਰਹੇ ਆ ਬਹੁਤ ਤਕੜਾ, ਜਿਹੜਾ ਬੀਜ ਸੋਧ ਬਿੱਲ। ਪਿੱਛੇ ਜਿਹੇ ਆਪਾਂ ਮੰਗ ਪੱਤਰ ਵੀ ਦਿੱਤੇ ਆ। ਅੱਜ ਆਪਾਂ ਕਿਸਾਨ ਕਣਕ ਲਾਉਂਦੇ ਆ, ਜਿਹੜਾ ਖੇਤ ਵਧੀਆ ਲੱਗਦਾ ਆਪਾਂ ਉਹ ਚੋਂ ਖੇਤ ਚੋਂ ਬੀਜ ਰੱਖ ਲੈਂਦੇ ਆ ਤੇ ਆਪਣੇ ਢੋਲ 'ਚ ਰੱਖ ਲੈਂਦੇ ਆ, ਅਗਲੇ ਸਾਲ ਉਹ ਬੀਜ ਪਾ ਲੈਂਦੇ ਆ। ਬੇਸ਼ੱਕ ਉਹ ਲਸਣ ਦਾ ਹੋਵੇ, ਬੇਸ਼ੱਕ ਆਲੂ ਦਾ ਹੋਵੇ, ਬੇਸ਼ੱਕ ਗੰਨੇ ਦਾ ਹੋਵੇ, ਬੇਸ਼ੱਕ ਤੁਹਾਡੇ ਆਹ ਝੋਨੇ ਦਾ ਹੋਵੇ। ਜਿਵੇਂ ਜਿਵੇਂ ਹਾਈਬ੍ਰਿਡ ਝੋਨੇ 'ਚ ਵਾੜਿਆ ਹੌਲੀ ਹੌਲੀ, ਮੱਕੀ ਦੇ ਵਿੱਚ ਤੁਸੀਂ ਹਾਈਬ੍ਰਿਡ ਦੇ ਕੋਲ ਹੀ ਗਏ ਹੋ, ਜਿਹੜੀ ਤਰੱਕੀ ਕਰਕੇ ਗਏ ਹੋ, ਉਹ ਬੀਜ ਤੁਸੀਂ ਹਰ ਸਾਲ ਨਵਾਂ ਖਰੀਦਦੇ ਹੋ। ਤੁਸੀਂ ਮਜਬੂਰ ਰਹਿੰਦੇ ਹੋ ਆਹ ਦਿਨਾਂ ਦੇ ਵਿੱਚ ਆ ਕੇ ਬੀਜ ਦੀ ਬਲੈਕ ਵੀ ਸੁਣੀ ਆ ਮੱਕੀ ਦੀ, ਜੇ ਘਾਟ ਹੋ ਜੇ ਤਾਂ ਭੱਜ ਕੇ ਕਿਤੇ ਹੋਰ ਸ਼ਹਿਰਾਂ ਤੋਂ ਵੀ ਲੈ ਕੇ ਆਉਂਦੇ ਹੋ। ਸਰਕਾਰ ਉਸ ਪਾਸੇ ਹਰ ਤਰ੍ਹਾਂ ਦਾ ਬੀਜ ਲੈ ਕੇ ਜਾਣ ਨੂੰ ਤੁਹਾਨੂੰ ਫਿਰ ਰਹੀ ਆ। ਸਾਰਾ ਪ੍ਰਾਈਵੇਟਾਈਜੇਸ਼ਨ ਹੋਊ। ਤੁਸੀਂ ਘਰੇ ਢੋਲ ਭਰ ਕੇ ਕਣਕ ਰੱਖੀ ਆ, ਜੇ ਉਹ ਬੀਜ ਬੀਜਿਆ ਗਿਆ ਤਾਂ ਤੁਸੀਂ ਗੁਨਾਹਗਾਰ ਹੋਵੋਗੇ, ਤੁਸੀਂ ਮੁਲਜ਼ਮ ਹੋਵੋਗੇ ਜੇ ਬੀਜ ਘਰੇ ਰੱਖੋਗੇ। ਇਹੋ ਜਿਹੇ ਬਿੱਲ ਜਿਹੜੇ ਸੋਧ ਬਿੱਲ ਆ ਰਹੇ ਆ, ਆਪਾਂ ਅੱਜ ਵੀ ਪਛਤਾਉਂਦੇ ਪਏ ਆ। ਬਜ਼ੁਰਗ ਬੈਠੇ ਨੇ ਜਿਹੜੇ ਕਹਿੰਦੇ ਆਪਾਂ ਦੇਸੀ ਬੀਜ ਆਪਣੇ ਗਵਾ ਲਏ, ਆਪਾਂ ਕਣਕਾਂ ਦੇ ਦੇਸੀ ਬੀਜ ਗਵਾ ਲਏ, ਨਰਮੇ ਦੇ ਗਵਾ ਲਏ। ਅੱਜ ਦੇਸੀ ਬੀਜ ਵਾਸਤੇ ਲੁਧਿਆਣੇ ਵਰਗੇ ਸ਼ਹਿਰ ਜਾਂ ਵੱਡੇ ਸ਼ਹਿਰ ਦਿੱਲੀ ਵਰਗੇ ਸਭ ਤੋਂ ਵੱਧ ਭਾਅ ਦੇ ਰਿਹਾ ਉਹ ਕਣਕ ਦਾ, ਜਿਹੜਾ ਦੇਸੀ ਬੀਜ ਪੈਦਾ ਕਰਦਾ। ਪਰ ਆਪਾਂ ਗਵਾ ਲਏ ਆਪਣੇ ਖੇਤੀ ਦੇ ਵਿੱਚ, ਆਪਣੇ ਘਰਾਂ ਦੇ ਆਪਣੇ ਢੋਲਾਂ ਦੇ ਨਿਕਲਦੇ ਹੋਏ। ਅੱਜ ਆਪਾਂ ਯਾਦ ਕਰ ਲਈਏ, ਤੀਹ ਤੀਹ ਸਾਲ ਖਤਮ ਹੋ ਗਏ ਦੇਸੀ ਬੀਜ ਆਪਣੇ ਕੋਲੋਂ। ਏਦਾਂ ਹੀ ਜਿਹੜੇ ਅੱਜ ਦੇ ਬੀਜ ਨੇ, ਅਗਲੀ ਜਨਰੇਸ਼ਨ ਯਾਦ ਕਰਿਆ ਕਰੂ ਵੀ ਸਾਡੇ ਬਜ਼ੁਰਗ ਘਰੋਂ ਹੀ ਬੀਜ ਲੈ ਕੇ ਬੀਜਦੇ ਹੁੰਦੇ ਸੀਗੇ। ਇਹ ਮਾਰਾਂ ਪੈ ਚੁੱਕੀਆਂ ਨੇ ਪਹਿਲਾਂ। ਜਿਹੜੇ ਜੀ ਫਾਈਵ ਦੇਸ਼ ਨੇ, ਜਿਹੜੇ ਤਰੱਕੀ ਵਾਲੇ ਨੇ, ਅਗਲੇ ਦੇਸ਼ ਨੇ, ਉੱਥੇ ਕਿਸਾਨੀ ਪਹਿਲਾਂ ਮਾਰ ਚੁੱਕੇ ਨੇ। ਕਿਸਾਨੀ ਮਾਰ ਕੇ ਉਹ ਵੱਡੀਆਂ ਜ਼ਮੀਨਾਂ ਹਾਇਰ ਕਰਕੇ ਵੱਡੀਆਂ ਕੰਪਨੀਆਂ ਨੇ ਕਰ ਚੁੱਕੇ ਨੇ। ਸਾਰਾ ਸਿਸਟਮ ਉਹ ਥੱਲੇ, ਬਿਜਲੀ ਵੀ ਉਹਨਾਂ ਦੇ ਹਿਸਾਬ ਨਾਲ, ਬੀਜ ਵੀ ਉਹਨਾਂ ਦੇ ਹਿਸਾਬ ਨਾਲ, ਖੇਤ ਵੀ ਉਹਨਾਂ ਦੇ ਹਿਸਾਬ ਨਾਲ ਤੇ ਖਾਦ ਵੀ ਉਹਨਾਂ ਦੇ ਹਿਸਾਬ ਨਾਲ। ਤੇ ਆਪਾਂ ਜਿਹੜੇ ਕਹਿੰਦੇ ਆ ਵੀ ਆਪਾਂ ਖੇਤਾਂ ਦੇ ਪੁੱਤ ਆ, ਤੇ ਆਪਾਂ ਆਪਣੀ ਜਗ੍ਹਾ ਦੇਖ ਲਈਏ ਵੀ ਆਪਣੀ ਜਗ੍ਹਾ ਅਗਲੇ ਸਮੇਂ ਦੇ ਵਿੱਚ ਕਿੱਥੇ ਬਣ ਰਹੀ ਹੈ। ਵਪਾਰੀ ਵਰਗ ਬੈਠੇ ਆ ਉਰੇ, ਗੱਲ ਕਰਦੇ ਸੀ ਪਿੱਛੇ ਬੈਠੇ ਵੀ ਝੋਨਾ ਜੇ ਖਤਮ ਹੋ ਗਿਆ ਤਾਂ ਸ਼ੈਲਰ ਵਾਲੇ ਕਿੱਥੇ ਜਾਣਗੇ, ਇਹ ਆੜ੍ਹਤ ਸਿਸਟਮ ਜਿਹੜੀ ਪਈ ਹੋਈ ਆ ਇਹ ਕਿੱਥੇ ਜਾਊਗੀ, ਇਹਦੇ ਵਿੱਚੋਂ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਇਕੱਠਾ ਹੁੰਦਾ ਉਹ ਕਿੱਥੇ ਜਾਊਗਾ। ਸਰਕਾਰਾਂ ਤੱਕ ਨੂੰ ਧੱਕਾ ਲਾਉਣ ਨੂੰ ਪ੍ਰਾਈਵੇਟਾਈਜੇਸ਼ਨ ਤਿਆਰ ਬੈਠੀ ਹੈ, ਤੁਹਾਡੀ ਮੰਡੀ ਨੂੰ ਖਰਾਬ ਕਰਨ ਨੂੰ ਤਿਆਰ ਬੈਠੀ ਹੈ। ਫਸਲ ਆਪਣੇ ਹਿਸਾਬ ਨਾਲ ਬਜਾਊਗੀ।
ਤੁਹਾਡੇ ਗਰੀਬੀ ਆ ਜੇ, ਤੁਹਾਡੇ ਘਰੇ ਰੋਟੀ ਚੱਲੇ ਨਾ ਚੱਲੇ, ਪ੍ਰਾਈਵੇਟਾਈਜੇਸ਼ਨ ਨੂੰ ਕੋਈ ਫਰਕ ਨਹੀਂ ਹੈ। ਤੁਹਾਡੀ ਗੁਜ਼ਾਰਾ ਹੋ ਰਿਹਾ ਤਾਂ ਨਹੀਂ ਹੋ ਰਿਹਾ। ਅੱਜ ਡੈਮੋਕ੍ਰੇਸੀ ਜੇ ਕਹਿੰਦੇ ਆ ਆਪਾਂ ਵੀ ਆਪਾਂ ਡੈਮੋਕ੍ਰੇਸੀ ਦੇਸ਼ 'ਚ ਰਹਿੰਦੇ ਆ, ਆਪਾਂ ਵੋਟ ਪਾਉਂਦੇ ਆ, ਵੋਟ ਪਾ ਕੇ ਆਪਣਾ ਹੱਕ ਲੈਂਦੇ ਆ, ਟੈਕਸ ਪੇ ਕਰਦੇ ਆ, ਉਹਦੇ ਚੋਂ ਸਰਕਾਰਾਂ ਚੱਲਦੀਆਂ ਨੇ, ਉਹਦੇ ਵਿੱਚੋਂ ਅਸੀਂ ਆਪਣੀ ਮੰਗ ਮੰਗਦੇ, ਜਿਹੜਾ ਸਾਡਾ ਟੈਕਸ ਇਕੱਠਾ ਹੋਇਆ ਵੀ ਆਪਾਂ ਕੀ ਕੀ ਸਹੂਲਤਾਂ ਸਰਕਾਰ ਦੇ ਸਕਦੀ ਹੈ ਤੇ ਕੀ ਕੀ ਆਪਾਂ ਲੈ ਸਕਦੇ ਹਾਂ ਤੇ ਕਿੰਨੇ ਕੁ ਆਪਾਂ ਲੈਣ ਯੋਗ ਬਣਦੇ ਆ। ਤੇ ਆਪਾਂ ਨੂੰ ਆਹ ਸਟਰਕਚਰ ਜਿਹੜਾ ਖੜਾ ਹੋਇਆ, ਜੇ ਆਹ ਮੰਡੀ ਖੜੀ ਹੋਈ ਆ, ਸ਼ੈੱਡ ਖੜਾ ਹੋਇਆ, ਇਹ ਇੱਥੋਂ ਮਾਰਕੀਟ ਫੀਸ ਦਿੱਤੀ ਗਈ ਆ ਤਾਂ ਖੜਾ ਹੋਇਆ, ਪੱਕੇ ਫਰਸ਼ ਲੱਗੇ ਨੇ, ਇਹ ਆਪਣੀਆਂ ਫਸਲਾਂ ਦੇ ਵਿੱਚੋਂ ਹੀ ਲੱਗੇ ਨੇ, ਏਦਾਂ ਹੀ ਡਿਵੈਲਪ ਮੰਡੀਆਂ ਹੋਈਆਂ ਨੇ। ਸਭ ਤੋਂ ਸੋਹਣੀਆਂ ਮੰਡੀਆਂ ਡਿਵੈਲਪ ਹੋਈਆਂ ਪੰਜਾਬ ਹਰਿਆਣੇ 'ਚ ਨੇ। ਪੂਰਾ ਹਿੰਦੁਸਤਾਨ ਇਹ ਮੰਡੀ ਸਟਰਕਚਰ ਨਹੀਂ ਡਿਵੈਲਪ ਕਰ ਸਕਿਆ। ਇਹ ਆਪਾਂ ਦਿੱਲੀ ਅੰਦੋਲਨ 'ਚ ਕਿਤੇ ਨਾ ਕਿਤੇ ਬਾਹਰਲੇ ਸਟੇਟਾਂ ਵਾਲਿਆਂ ਨੂੰ ਜਦੋਂ ਮਿਲੇ ਆ, ਆਪਾਂ ਨੂੰ ਪਤਾ ਲੱਗਿਆ ਵੀ ਆਪਾਂ ਬੈਸਟ ਸਟਰਕਚਰ 'ਚ ਬੈਠੇ ਆ। ਤੇ ਜੇ ਬੈਸਟ ਸਟਰਕਚਰ ਦੇ ਵਿੱਚ ਆ ਕੇ ਅਟੈਕ ਹੋ ਰਿਹਾ ਸਰਕਾਰ ਦਾ, ਫਿਰ ਬਹੁਤ ਮੰਦਭਾਗੀ ਆ। ਆਪਾਂ ਨੂੰ ਜਾਗਣਾ ਪਊਗਾ, ਪਿੰਡ ਪਿੰਡ ਇਹ ਗੱਲ ਲੈ ਕੇ ਜਾਣੀ ਪਊਗੀ, ਪਹਿਲਾਂ ਬਿਜਲੀ ਦਾ ਬਿੱਲ ਆ, ਭਲਾ ਸੋਧ ਬਿੱਲ, ਬੀਜ ਬਿੱਲ ਆ, ਇਹ ਆਪਣੇ ਤੇ ਸਿੱਧਾ ਅਟੈਕ ਆ। ਦੂਜੀ ਗੱਲ ਆ ਗਈ, ਝੋਨਾ ਲਾਉਂਦੇ ਆ, ਪਾਣੀ ਮੁਕਾਉਂਦੇ ਆ। ਆਪਾਂ ਪਾਣੀ ਮੁਕਾਉਣ ਦੇ ਵੀ ਗੁਨਾਹਗਾਰ, ਆਪਾਂ ਜ਼ਹਿਰ ਪਾਉਣ ਦੇ ਵੀ ਗੁਨਾਹਗਾਰ, ਰਹਿੰਦ ਖੂੰਹਦ ਜਦੋਂ ਅੱਗ ਲਾਉਂਦੇ ਆ ਆਪਾਂ ਧੂਏ ਦੇ ਵੀ ਗੁਨਾਹਗਾਰ। ਗੱਲ ਮੁਕਾਓ ਵੀ ਆਪਾਂ ਫਸਲ ਲਗਾ ਲਈ, ਆਪਾਂ ਤਾਂ ਮੁਲਜ਼ਮ ਹੀ ਬਣ ਗਏ। ਪਾਣੀ ਵੀ ਪੰਜਾਬ ਦਾ ਆਪਾਂ ਹੀ ਮੁਕਾਤਾ, ਜ਼ਹਿਰ ਵੀ ਆਪਾਂ ਹੀ ਪਾਤੀ ਤੇ ਉੱਪਰ ਮੰਡਲ ਵੀ ਆਪਾਂ ਹੀ ਤੋਂ ਅੱਗ ਲਾ ਕੇ ਖਰਾਬ ਕਰਤਾ। ਇਸ ਤਰੀਕੇ ਦੀ ਪਿਕਚਰ ਬਣਾ ਕੇ ਸਾਰੇ ਸਮਾਜ ਨੂੰ ਤੁਹਾਡਾ ਸ਼ਖਸ ਦਿਖਾਇਆ ਜਾਂਦਾ ਵੀ ਇਹ ਕਿਸਾਨ ਆਹ ਬੰਦਾ ਜਿਹਨੇ ਪਾਣੀ ਖਤਮ ਕੀਤਾ, ਕਿਸਾਨ ਉਹ ਬੰਦਾ ਜਿਹਨੇ ਜ਼ਹਿਰ ਪਾਤੀ, ਕਿਸਾਨ ਉਹ ਬੰਦਾ ਜਿਹਨੇ ਆ ਧੂਏ ਚ ਅੱਗ ਲਾ ਕੇ ਤੇ ਹਵਾ ਖਰਾਬ ਕੀਤੀ, ਸਾਹ ਲੈਣਾ ਮੁਸ਼ਕਲ ਕੀਤਾ ਹੋਇਆ। ਅੱਜ ਜਾ ਕੇ ਹਵਾ ਦੇਖੋ, ਆਕਸੀਜਨ ਉਹੀ ਹਰੇ ਹਰਿਆਲੀ ਸਾਡੀ ਦੱਸ ਰਹੀ ਆ। ਜੇ ਹਰਿਆਲੀ ਕਣਕਾਂ ਦੀ ਲੱਗੀ ਆ, ਝੋਨੇ ਦੀ ਲੱਗਦੀ ਆ, ਉਹ ਆਕਸੀਜਨ ਵੀ ਕੱਢਦੀ ਆ। ਜੇ ਵਿੱਚ ਪਾਈਆਂ ਫਸਲਾਂ ਦੇ ਵਿੱਚ ਜ਼ਹਿਰ ਤੇ ਦਿੱਤੀ ਕਿਹਨੇ ਸੀ? ਕਿਹੜਾ ਡਿਜ਼ਾਈਨ ਸੀ ਉਹ? ਕਿਹੜਾ ਗ੍ਰੀਨ ਰੈਵੋਲੂਸ਼ਨ ਸੀ ਜਿਹੜੇ ਉਹ ਲਿਆ ਕੇ ਇਹ ਪੇਸ਼ ਕੀਤਾ? ਸਾਡੇ ਤਾਂ ਟਿੱਬੇ ਸੀ ਸਿੱਧੇ ਕਰਨੇ ਪੈ ਗਏ ਝੋਨੇ ਲਾਉਣ ਨੂੰ। ਪਹਿਲੇ ਸਾਡੀ ਇੱਕ ਪੁਸ਼ਤ ਦਾ ਟਿੱਬਾ ਸਿੱਧਾ ਕਰਦੀ ਰਹਿ ਗਈ, ਦੂਜੀ ਨੂੰ ਜਦੋਂ ਸਿੱਧਾ ਸਿੱਧਾ ਆਇਆ ਤਾਂ ਮੋਟਰਾਂ ਲੱਗ ਗਈਆਂ, ਤੀਜੀ ਨੂੰ ਹੁਣ ਕਹਿਤਾ ਸੱਠਾਂ ਸਾਲਾਂ ਦੇ ਵਿੱਚ ਵਿੱਚ ਹੀ ਵੀ ਤੁਸੀਂ ਪਾਣੀ ਵੀ ਮੁਕਾਤਾ। ਕੀ ਸੱਠਾਂ ਸਾਲਾਂ 'ਚ ਪਾਣੀ ਮੁੱਕ ਗਿਆ? ਕਿਹੜਾ ਡਿਜ਼ਾਈਨ ਦਿੱਤਾ ਇਹਨਾਂ ਨੇ? ਪੂਰੇ ਭਾਰਤ ਨੂੰ ਰਜਾਉਣ ਖਾਤਰ ਹਰਿਆਣੇ ਪੰਜਾਬ ਨੂੰ ਦਾਅ ਤੇ ਲਾਤਾ, ਆਪਣੀ ਜ਼ਮੀਨ ਨੂੰ ਦਾਅ ਤੇ ਲਾਤਾ, ਆਪਣੇ ਸਾਡੇ ਬਜ਼ੁਰਗਾਂ ਦੇ, ਸਾਡੇ ਜਵਾਨ ਦੀ ਅਗਲੀ ਪੁਸ਼ਤ ਤੱਕ ਨੂੰ ਵੀ ਦਾਅ ਤੇ ਲਾਤਾ। ਇਹਦੇ ਵੱਲ ਤੁਹਾਨੂੰ ਧਿਆਨ ਦੇਣਾ ਪੈਣਾ, ਘਰੇ ਬੈਠ ਕੇ ਸਰਨਾ ਨਹੀਂ।
ਬੜਾ ਵੱਡਾ ਹੁੰਦਾ ਸੀ ਫਰਕ, ਜਦੋਂ ਫੌਜ 'ਚ ਜਾਂਦੇ ਸੀ ਆਪਾਂ ਨੂੰ ਨੌਕਰੀਆਂ ਮਿਲਦੀਆਂ ਸੀਗੀਆਂ। ਅੱਜ ਉਧਰੋਂ ਵੀ ਵਾਂਝੇ ਹੋ ਗਏ। ਤਿੰਨ ਚਾਰ ਸਾਲ ਲਈ ਕਿਹੜਾ ਜਾਊ, ਕਿਹੜਾ ਗੋਲੀ ਖਾਊ, ਨਾ ਉਹਦੀ ਪੈਨਸ਼ਨ ਆ ਨਾ ਸ਼ਹੀਦੀ ਦੀ ਆਪਣਾ ਉਹਦਾ ਰੁਤਬਾ ਦਿੰਦੇ ਨੇ। ਦੂਜਾ ਰਾਹ ਸੀ ਬਾਹਰ ਜਾਣ ਦਾ, ਉਹ ਤੁਹਾਡੇ ਸਾਹਮਣੇ ਹੀ ਆ ਹੁਣ। ਜਿੰਨੇ ਆਪਣੇ ਜਵਾਕ ਗਏ ਆ ਪਿਛਲੇ ਦਸ ਸਾਲ, ਇੰਨੇ ਤਾਂ ਪਿਛਲੇ ਪੰਜਾਹ ਸਾਲਾਂ 'ਚ ਨਹੀਂ ਗਏ ਜਿੰਨੇ ਦਸ ਸਾਲਾਂ 'ਚ ਚਲੇ ਗਏ। ਅੱਜ ਸਥਿਤੀ ਇਹ ਆ ਗਈ ਵੀ ਉਹ ਵੀ ਆਪਾਂ ਨੂੰ ਧੱਕਾ ਮਾਰਨ ਲੱਗ ਗਏ। ਜੇ ਰਹਿਣਾ ਹੀ ਇਸ ਮੁਲਕ 'ਚ ਆ, ਰਹਿਣਾ ਹੀ ਇਹ ਖੇਤ 'ਚ ਆ, ਰਹਿਣਾ ਹੀ ਇਸ ਪਿੰਡ 'ਚ ਆ, ਤਾਂ ਕਿਉਂ ਨਾ ਇਹ ਖੇਤ ਨੂੰ, ਇਹ ਸ਼ਹਿਰ ਨੂੰ, ਇਹ ਪਿੰਡ ਨੂੰ ਵਧੀਆ ਬਣਾਈਏ। ਤੇ ਇਹ ਯੋਗਦਾਨ ਸਿਰਫ ਤੇ ਸਿਰਫ ਤੁਸੀਂ ਕਰ ਸਕਦੇ ਹੋ। ਜੇ ਤੁਸੀਂ ਕਹੋ ਵੀ ਕੋਈ ਸਿਆਸੀ ਪਾਰਟੀ ਤੁਹਾਡੇ ਲਈ ਆਏ ਕਰ ਦੂਗੀ, ਬਿਲਕੁਲ ਨਹੀਂ ਹੋ ਸਕਦਾ। ਜੇ ਸਿਆਸੀ ਪਾਰਟੀ ਆਉਂਦੀ ਵੀ ਆ, ਪ੍ਰੈਸ਼ਰ ਤੁਹਾਨੂੰ ਦੇਣਾ ਹੀ ਪੈਣਾ, ਬਟਨ ਤੁਹਾਨੂੰ ਪ੍ਰੈਸ਼ਰ ਦਾ ਦੱਬਣਾ ਪੈਣਾ ਵੀ ਆਹ ਸਾਨੂੰ ਚੀਜ਼ ਚਾਹੀਦੀ ਆ। ਜਿਹੜੇ ਲੋਕ ਕਹਿੰਦੇ ਸੀ ਵੀ ਇਹ ਲੋਕ ਨੇ ਸੜਕਾਂ ਘੇਰਦੇ ਆ, ਰੇਲ ਰੋਕਦੇ ਆ, ਰੋਜ਼ ਹੀ ਝੰਡੇ ਲੈ ਕੇ ਲਈ ਜਾਂਦੇ ਨੇ, ਉਹਨਾਂ ਨੂੰ ਮੇਰਾ ਇੱਕ ਜਵਾਬ ਆ, ਸਿਰਫ ਇੱਕ। ਪੰਜ ਸਾਲ ਹੋ ਗਏ ਅੰਦੋਲਨ ਖਤਮ ਹੋਏ ਨੂੰ, ਅੱਜ ਤੱਕ ਵੀ ਅਸਰ ਰੱਖਦੇ ਆ ਅਸੀਂ ਸਰਕਾਰਾਂ ਨੂੰ ਦੱਬਣ ਵਾਸਤੇ। ਅੱਜ ਤੱਕ ਵੀ ਲੈਂਡ ਪੂਲਿੰਗ ਐਕਟ ਆਇਆ ਤਾਂ ਵਾਪਸ ਕਰਾਇਆ, ਜ਼ਮੀਨਾਂ ਨਹੀਂ ਖੋਹਣ ਦਿੱਤੀਆਂ। ਨਹੀਂ ਸਾਰਾ ਲੁਧਿਆਣੇ ਨਾਲੇ ਵਧੀਆ ਸ਼ਹਿਰਾਂ ਦੇ ਵਿੱਚੋਂ ਵਧੀਆ ਜ਼ਮੀਨਾਂ ਖੋਹਣ ਵਾਲੇ ਸਰਕਾਰ ਦੀ ਅੱਖ ਆ ਗਈ ਸੀ। ਆਪਾਂ ਉਹ ਫਿੱਟੇ ਮੂੰਹ ਤਰੀਕੇ ਨਾਲ ਉੱਦਾਂ ਹੀ ਵਾਪਸ ਮੋੜੇ ਨੇ। ਇਹ ਝੰਡੇ ਦੇ ਤਾਕਤ ਆ। ਦੂਜੀ ਗੱਲ, ਜੇ ਕੋਈ ਅਟੈਕ ਨਹੀਂ ਆਇਆ ਇਸ ਤੱਕ ਤਾਂ ਇਹ ਝੰਡੇ ਦੀ ਤਾਕਤ ਆ। ਤੀਜੀ ਗੱਲ, ਕਿਸੇ ਵਰਗ ਦਾ ਬੰਦਾ, ਦਰਸ਼ਨ ਜੀ, ਕਿਸੇ ਵਰਗ ਦਾ, ਕਿਸਾਨੀ ਨਹੀਂ, ਕਿਸੇ ਵਰਗ ਦੇ ਬੰਦੇ ਨੂੰ ਕੋਈ ਮੁਸੀਬਤ ਪੈ ਜੇ, ਕਿਸੇ ਦੇ ਪੈਸੇ ਫਸ ਜਾਣ, ਕਿਸੇ ਦੀ ਖੇਤੀ ਦਾ ਮੁੱਲ ਨਾ ਕੋਈ ਦਵੇ, ਸਭ ਤੋਂ ਪਹਿਲਾਂ ਜਥੇਬੰਦੀ ਕੋਲ ਬੰਦਾ ਆਉਂਦਾ। ਵੱਧ ਤੋਂ ਵੱਧ ਪਹਿਲਾਂ ਸਰਪੰਚ ਕੋਲ ਜਾਊ, ਜੇ ਸਰਪੰਚ ਕੋਲ ਹੱਲ ਨਾ ਆਇਆ ਦੂਜੇ ਨੰਬਰ ਤੇ ਜਥੇਬੰਦੀ ਭਾਲਦਾ, ਕੋਈ ਸਿਆਸੀ ਪਾਰਟੀ ਨਹੀਂ ਭਾਲਦਾ। ਹੁਣ ਦੱਸ ਦੋ ਦੇ ਵਿੱਚ ਪ੍ਰੋਬਲਮ ਨਹੀਂ। ਜੇ ਸਾਂਝੇ ਫੈਸਲੇ ਕਰਦੇ ਹਮ ਰੱਖਦੇ ਆ ਤਾਂ ਸਿੱਖੀ ਦੀ ਜਿਹੜੀ ਪੰਚਾਇਤ ਵਾਲੀ, ਪੰਜ ਮੈਂਬਰ ਵਾਲੀ ਪੰਚਾਇਤ ਵਾਲੀ ਫੈਮ ਫੈਸਲਾ ਅਸੀਂ ਲਾਗੂ ਕਰਦੇ ਆ ਤੇ ਲੋਕ ਸਾਡੇ ਨਾਲ ਜੁੜਦੇ ਨੇ। ਬਿਲਕੁਲ ਇਹ ਗੱਲ ਜਿਹੜੇ ਧੱਕੇ ਕਰਦੀਆਂ ਜਥੇਬੰਦੀਆਂ, ਉਹ ਵਪਾਰੀ ਮੰਡਲ ਬੈਠੇ ਆ, ਬੜੇ ਤਰੀਕੇ ਨਾਲ ਸਾਨੂੰ ਮੈਸੇਜ ਆਉਂਦੇ ਆ, ਉਹ ਅਲੱਗ ਹੋਣਗੇ, ਉਹ ਭੇਸ ਅਲੱਗ ਹੋਊਗਾ, ਪਰ ਸਾਡੀ ਜਥੇਬੰਦੀ ਬਿਲਕੁਲ ਨਿਰਪੱਖ ਤਰੀਕੇ ਨਾਲ ਫੈਸਲੇ ਕਰਨ 'ਚ ਆਪਣੇ ਹੱਕ ਰੱਖਦੀ ਆ। ਇਹੋ ਜਿਹੀ ਕੋਈ ਗੱਲ ਵੀ ਆਉਂਦੀ ਹੈ ਸਾਨੂੰ ਜਦੋਂ ਮਰਜ਼ੀ ਫੋਨ ਕਰਕੇ ਬੁਲਾ ਲਓ, ਪਰ ਕਦੀ ਸਾਡਾ ਏਦਾਂ ਨਾ ਕਿਹਾ ਕਰੋ ਵੀ ਇਹ ਝੰਡੇ ਵਾਲੇ ਹੀ ਆ ਗਏ। ਜਦੋਂ ਮੁਸ਼ਕਲ ਪੈਂਦੀ ਆ ਹਰ ਵਰਗ ਸਾਡੇ ਕੋਲ ਫਿਰ ਕਿਉਂ ਆਉਂਦਾ, ਫਿਰ ਕਿਉਂ ਨਹੀਂ ਕਿਸੇ ਹੋਰ ਵਰਗ ਕੋਲ ਜਾਂਦਾ ਜਿਹੜੇ ਫੈਸਲੇ ਨਹੀਂ ਕਰ ਸਕਦੇ? ਜੇ ਫੈਸਲੇ ਕੀਤੇ ਜਾਂਦੇ ਆ ਤਾਂ ਲੋਕ ਆਉਂਦੇ ਨੇ। ਹੁਣ ਰਹਿ ਗਈ ਗੱਲ ਆਪਾਂ ਆਪਣੀ ਕਰ ਲਈਏ ਵੀ ਆਪਾਂ ਕੀ ਕਰਨਾ ਅੱਗੇ। ਹਰ ਵਾਰੀ ਇਹ ਕਹਿ ਦਿੰਦੇ ਆ ਵੀ ਸਰਕਾਰ ਨੇ ਆਹ ਕਰਤਾ, ਮੈਂ ਉਹਦੇ ਵਿੱਚ ਬੜਾ ਲੰਬਾ ਇਹ ਸਪੀਚ ਦੇਤੀ, ਪਰ ਅਸੀਂ ਉੱਦਾਂ ਦੇ ਨਹੀਂ ਹੈ ਵੀ ਸਰਕਾਰਾਂ 'ਚ ਨੁਕਸ ਕੱਢਦੇ ਰਹੀਏ। ਹੁਣ ਆਪਾਂ ਆਪਣੇ 'ਚ ਨੁਕਸ ਕੱਢੀਏ, ਆਪਾਂ ਤਰੱਕੀ ਕਿਹੜੇ ਹਿਸਾਬ ਨਾਲ ਕਰਨੀ ਹੈ। ਦਰਸ਼ਨ ਜੀ ਨੇ ਕਿਹਾ ਵਿਆਹਾਂ 'ਚ ਘੱਟ ਖਰਚਾ ਕਰੀਏ, ਨਹੀਂ ਕਰਦੇ ਪਏ ਆਪਾਂ ਫੇਰ ਵੀ ਕਰੀ ਜਾ ਰਹੇ ਹਾਂ। ਇਹ ਵੀ ਆਪਾਂ ਦੌਰ ਲੈ ਕੇ ਆਉਣਾ ਪੈਣਾ। ਅੱਜ ਦੌਰ ਆ ਗਿਆ ਆ ਜਿਹੜਾ ਫੋਨਾਂ ਦੇ ਵਿੱਚ ਰੀਲਾਂ ਚੱਲਦੀਆਂ ਨੇ, ਉਹ ਰੀਲਾਂ 'ਚ ਜਿਹੜਾ ਮੈਸੇਜ ਆਉਣ ਲੱਗ ਗਿਆ ਹੈ ਤਾਂ ਉਹ ਮਜ਼ਾਕ ਦਾ ਭਾਂਡਲ ਆ, ਪਰ ਮਜ਼ਾਕ ਚੁਟਕਲੇ ਆਪਣੇ ਸਮਾਜ ਤੋਂ ਹੀ ਬਣਦੇ ਨੇ। ਸਮਾਜ ਦੇ ਵਿੱਚ ਆਉਣ ਲੱਗ ਗਈਆਂ। ਜਦੋਂ ਨੱਬੇ ਤੋਂ ਲੈ ਕੇ ਦੋ ਹਜ਼ਾਰ ਤੱਕ ਆਪਾਂ ਕੁੜੀਆਂ ਮਾਰ ਲਈਆਂ ਤੇ ਅੱਜ ਮੁੰਡਿਆਂ ਨੂੰ ਵਿਆਹੁਣ ਨੂੰ ਕੁੜੀਆਂ ਨਹੀਂ ਮਿਲਦੀਆਂ ਪਈਆਂ। ਦਾਜ ਦਾ ਫਰਕ ਹੁੰਦਾ ਸੀ। ਆ ਤੁਹਾਡਾ ਮਾਲਵਾ ਬੈਲਟ ਹੈ, ਗੁੱਸਾ ਨਾ ਮੰਨਿਓ, ਸਾਡੇ ਵੱਲ ਵਾਲੇ ਦਾਜ ਘੱਟ ਹੈ। ਇੱਧਰ ਲੱਖ ਰੁਪਏ ਕਿੱਲਾ ਚੱਲਦਾ ਹੁੰਦਾ ਸੀ, ਦੋ ਦੋ ਲੱਖ ਰੁਪਏ ਕਿੱਲੇ ਦਾ, ਜਿੰਨੇ ਕਿਸੇ ਨੂੰ ਕਿੱਲੇ ਆ ਓਨੇ ਹੈਗੇ ਆ। ਅੱਜ ਮੁੰਡੇ ਵਾਲੇ ਤਿਆਰ ਆ ਕਰਜ਼ਾ ਕਰਨ ਨੂੰ ਵੀ ਕੁੜੀ ਦੇ ਦਿਓ ਚੰਗੀ ਸਾਨੂੰ, ਸਾਡੇ ਘਰੇ ਆ ਜਾਵੇ, ਸਾਡੇ ਅੱਗੇ ਵਸ ਵਸ ਜੇ। ਇਹ ਹਿਸਾਬ ਨਾਲ ਆਪਾਂ ਕੁੜੀਆਂ ਮਾਰ ਬੈਠੇ। ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਪੰਜ ਤੋਂ ਮੁੰਡੇ ਵਿਹਲੇ ਤੁਰੇ ਫਿਰਦੇ ਨੇ, ਚਾਲੀ ਚਾਲੀ ਕਿੱਲੇ ਵਾਲਿਆਂ ਨੂੰ ਰਿਸ਼ਤਾ ਨਹੀਂ ਆ ਰਿਹਾ। ਇਹ ਵੀ ਆਪਾਂ ਆਪਣੇ ਦੂਲੀ ਆਪਣੇ ਆਪ ਪਾਈ ਆ, ਇਹਨੂੰ ਵੀ ਕੱਢੀਏ। ਜਿਹੜੇ ਜਵਾਕ ਘੱਟ ਕਰਨ ਦੀ ਗੱਲ ਕੋਸ਼ਿਸ਼ ਕੀਤੀ ਸੀ ਆਪਾਂ ਵੀ ਕਿੱਲੇ ਬਚ ਜਾਣਗੇ, ਪਤਾ ਨਹੀਂ ਕਿੱਲੇ ਬਚ ਜਾਣਗੇ, ਕੁਛ ਨਹੀਂ ਬਚਦਾ ਬਚਦਾ। ਜਿਹਦੇ ਘਰੇ ਚਿੱਟਾ ਲੱਗਿਆ ਨਾ, ਉਹਨੂੰ ਪੁੱਛੋ ਜਾ ਕੇ ਤੇ ਕਿੱਲਾ ਬਚਿਆ ਜਾਂ ਘਟਿਆ। ਇੱਕੋ ਪੁੱਤ ਦਾ ਸਾਰਾ ਟੱਬਰ ਰੋਈ ਜਾਂਦਾ ਉਹਨੂੰ ਦੇਖ ਦੇਖ ਕੇ। ਜੇ ਦੋ ਚਾਰ ਪੁੱਤ ਕਰ ਲੈਂਦੇ, ਹੁਣ ਇੱਕ ਅੱਧਾ ਦਾ ਕੰਮ ਕਰ ਲੈਂਦਾ, ਕੋਈ ਬਾਹਰ ਚਲੇ ਜਾਂਦਾ, ਕੋਈ ਹੋਰ ਕਾਰੋਬਾਰ ਲੱਭ ਲੈਂਦੇ। ਆਹ ਰੈਵੋਲੂਸ਼ਨ, ਗ੍ਰੀਨ ਰੈਵੋਲੂਸ਼ਨ ਬਾਅਦ ਜਿਹੜਾ ਇੰਡਸਟਰੀਅਲ ਰੈਵੋਲੂਸ਼ਨ ਆਇਆ, ਇਹਦੇ 'ਚ ਕਿੰਨੇ ਚਾਂਸਸ ਨੇ? ਜਿਹੜਾ ਮਰਜ਼ੀ ਕਾਰੋਬਾਰ, ਜਿਹੜੀ ਮਰਜ਼ੀ ਨੌਕਰੀ ਕਰ ਲਓ। ਆਪਾਂ ਇਹ ਵੀ ਜ਼ਮੀਨਾਂ ਤੇ ਬੈਠੇ ਆ। ਇਸ ਨੂੰ ਦੇਖਦੇ ਹੋਏ ਕਿਹਾ ਵੀ ਜਿਹੜਾ ਜੇ ਜ਼ਮੀਨਾਂ ਚੋਂ ਨਿਕਲਣਾ ਤਾਂ ਸਭ ਤੋਂ ਵੱਡਾ ਕੰਮ ਆ ਜਿਹੜਾ ਆਪਣਾ ਅਲਾਈਡ ਬਿਜ਼ਨਸ ਆ, ਡੇਅਰੀ ਧੰਦਾ। ਇਹ ਫੇਲ ਹੋਇਆ ਹੋਇਆ ਇਸ ਟਾਈਮ। ਆਪਣੇ ਘਰੇ ਜਿਹੜੀਆਂ ਪੰਜ ਪੰਜ ਛੇ ਛੇ ਸੀ, ਆਪਾਂ ਦੋ ਦੋ ਤੇ ਆ ਕੇ ਘਰੇ ਪੀਣ ਜੋਗੇ ਰੱਖਣ ਲੱਗ ਗਏ। ਕਈਆਂ ਦੇ ਪਿੰਡਾਂ ਪਿੰਡਾਂ 'ਚ ਉਹ ਵੀ ਖਤਮ ਹੋ ਗਈਆਂ। ਕਿਉਂ ਹੋਈਆਂ? ਇਹਦੇ ਨਾਲ ਆਪਣਾ ਆ ਗਿਆ ਹਿਸਾਬ ਕਿਤਾਬ। ਕਾਪੀ ਪੈਨਸਲ ਜਦੋਂ ਦੀ ਆਪਣੇ ਕੋਲ ਆ ਗਈ, ਆਪਾਂ ਕਾਪੀ ਪੈਨਸਲ ਦਾ ਹਿਸਾਬ ਲਾਉਣ ਲੱਗ ਗਏ ਵੀ ਦਸ ਹਜ਼ਾਰ ਦਾ ਸੀਰੀ ਪੈ ਜਾਂਦਾ ਇਹਦੇ ਤੇ, ਫਿਰ ਇੰਨਾ ਇਹ ਤੇ ਪੱਠੇ ਪੈ ਜਾਂਦੇ ਆ, ਇੰਨੀ ਤੂੜੀ ਪੈ ਜਾਂਦੀ ਆ, ਇੰਨਾ ਹਵਾ ਵੀ ਦੁੱਧ ਜੇ ਦੋ ਮੱਝਾਂ ਦਾ ਪਾਇਆ ਘਰੇ ਆਪਾਂ ਨੂੰ ਡੇਢ ਦੋ ਸੌ ਰੁਪਏ ਨੂੰ ਪੈਂਦਾ। ਜੇ ਜ਼ਿਮੀਂਦਾਰ ਨੂੰ ਘਰੇ ਡੇਢ ਦੋ ਸੌ ਰੁਪਏ ਨੂੰ ਦੁੱਧ ਪੈਂਦਾ ਕਿਲੋ, ਫਿਰ ਲੈਣ ਵਾਲੇ ਕਿਉਂ ਚੀਕ ਮਾਰਦੇ ਆ ਭਾਈ? ਸਹੀ ਦੁੱਧ ਦਾ ਇਹੀ ਭਾਅ ਪਊਗਾ। ਜੇ ਇਹੀ ਭਾਅ ਦੁੱਧ ਲੈਣਾ ਤਾਂ ਨਕਲੀ ਦੁੱਧ ਬੰਦ ਕਰਨਾ ਪੈਣਾ। ਐਡੇ ਵੱਡੇ ਵੱਡੇ ਡਾਟੇ ਆ ਗਏ, ਸੱਠ ਪਰਸੈਂਟ ਤੱਕ ਪੰਜਾਬ ਦੇ ਵਿੱਚ ਨਕਲੀ ਦੁੱਧ ਵਿਕਦਾ। ਇਹ ਡਾਟੇ ਕਹਿੰਦੇ ਆ, ਮੈਂ ਨਹੀਂ ਕਹਿੰਦਾ। ਇੰਡੀਅਨ ਐਕਸਪ੍ਰੈਸ ਕਹਿੰਦੀ ਆ, ਟ੍ਰਿਬਿਊਨ ਕਹਿੰਦੇ ਆ, ਲੇਖ ਕਹਿੰਦੇ ਆ, ਰਿਸਰਚ ਕਹਿੰਦੀਆਂ ਨੇ। ਤੁਸੀਂ ਹੁਣੀ ਜਾਓ, ਗੁੱਸਾ ਨਾ ਮੰਨਿਓ, ਤੁਹਾਡੇ ਮੰਡੀ ਖੜੇ ਆ। ਜੇ ਸਵੇਰ ਨੂੰ ਦੋ ਕੁਆਂਟਲ ਪਨੀਰ ਚਾਹੀਦਾ, ਜੀਰੋ ਮਿਲ ਜਾਣਾ ਹੁਣੀ, ਫੋਨ ਕਰਕੇ ਜਲਦੀ ਮਿਲ ਜਾਣਾ। ਤੇ ਦੋ ਕੁਆਂਟਲ ਪਨੀਰ ਕਿੱਥੋਂ ਆ ਗਿਆ ਭਾਈ? ਇੰਨੀ ਜਲਦੀ ਘੰਟੇ ਕਿਵੇਂ ਆ ਗਿਆ? ਦੁਕਾਨ ਨੇ ਕਿਵੇਂ ਰੱਖ ਲਿਆ? ਅੱਗੇ ਵੀ ਵਿਆਹ ਹੁੰਦੇ ਸੀ, ਜੇ ਬਜ਼ੁਰਗ ਬੈਠੇ ਆ ਪੁੱਛ ਲਓ, ਜੇ ਦੁੱਧ ਇਕੱਠਾ ਕਰਨਾ, ਪਨੀਰ ਇਕੱਠਾ ਕਰਨਾ ਤਾਂ ਪੰਦਰਾਂ ਦਿਨ ਪਹਿਲਾਂ ਕਹਿਣਾ ਪੈਂਦਾ ਸੀ, ਭਾਈ ਸਾਨੂੰ ਦੋ ਕੁਆਂਟਲ ਪਨੀਰ ਚਾਹੀਦਾ। ਅਗਲਾ ਦੁੱਧ ਜੋੜਦਾ ਸੀ, ਫੇਰ ਕਿਤੇ ਪਨੀਰ ਬਣਦਾ ਸੀ। ਤੇ ਹੁਣ ਮਿੰਟਾਂ 'ਚ ਪਨੀਰ ਬਣ ਜਾਂਦਾ। ਘਿਓ ਦੀ ਤਾਂ ਕਹਿਣਾ ਹੀ ਕੀ ਆ। ਇਹ ਆਪਣੇ ਦੋ ਤਰੀਕੇ ਨੁਕਸਾਨ ਹੋ ਰਹੇ ਆ। ਜਿੱਥੇ ਆਪਾਂ ਖਪਤਕਾਰ ਆ, ਉੱਥੇ ਆਪਾਂ ਪ੍ਰੋਡਕਸ਼ਨ ਵਾਲੇ ਵੀ ਆ।
ਪ੍ਰੋਡਕਸ਼ਨ ਤੇ ਆਪਾਂ ਨੂੰ ਆਮਦਨ ਘੱਟ ਮਿਲ ਰਹੀ ਆ, ਖਪਤਕਾਰ ਵੀ ਆ, ਖਪਤ ਕਰਕੇ ਆਪਾਂ ਘਰੇ ਲੈ ਕੇ ਜ਼ਹਿਰ ਲੈ ਕੇ ਜਾ ਰਹੇ ਆ। ਪੈਸਿਆਂ ਨਾਲ ਵੀ ਜ਼ਹਿਰ ਮਿਲ ਰਹੀ ਆ ਤੁਹਾਨੂੰ, ਤੁਹਾਡੇ ਮਾਇਆ ਨਾਲ ਵੀ ਜ਼ਹਿਰ ਮਿਲਦੀ ਆ। ਅਸੀਂ ਇਹ ਤੇ ਹੁਣ ਲਿੱਤਾ ਬੀਕੇਯੂ ਕਾਦੀਆਂ ਨੇ ਵੀ ਨਕਲੀ ਦੁੱਧ ਦਾ ਹੁਣ ਸੰਗਲ ਪਾਵਾਂਗੇ, ਸਰਕਾਰ ਤੇ ਨਕਲੀ ਦਮ ਕਰਾਂਗੇ ਵੀ ਨਕਲੀ ਦੁੱਧ ਬੰਦ ਕੀਤਾ ਜਾਵੇ। ਸਾਡੇ ਤਰੀਕੇ ਨਾਲ ਜਿਹੜੇ ਐਤਕੀ ਬਜਟ ਨਹੀਂ ਰੱਖਿਆ, ਮੈਨੂੰ ਆਸ ਸੀ ਵੀ ਮਾਲ ਡੰਗਰ ਵਾਸਤੇ ਲੋਨ ਦੁਬਾਰਾ ਕੀਤੇ ਜਾਣ, ਜਿਵੇਂ ਪਹਿਲਾਂ ਬਿਨਾਂ ਜ਼ਮੀਨ ਗਹਿਣੇ ਤੋਂ ਲੋਨ ਮਿਲਦਾ, ਕੋਈ ਚਾਰ ਲੱਖ ਦਾ, ਕੋਈ ਪੰਜ ਲੱਖ ਦਾ ਲੋਨ, ਕੋਈ ਤਿੰਨ ਚਾਰ ਲਵੇਰੇ ਬੰਦਾ ਰੱਖ ਸਕੇ, ਬੰਦਾ ਸ਼ੁਰੂ ਕਰੇ। ਗਰੀਬ ਘਰ ਜਿਹੜਾ ਲੇਬਰ ਨੇ ਉਹ ਦੋ ਡੰਗਰ ਰੱਖ ਸਕਣ, ਉਹ ਵੀ ਆਪਣੇ ਦੁੱਧ ਪਾਉਣ, ਉਹਨਾਂ ਦਾ ਵੀ ਜਰੀਆ ਇੱਕ ਸਾਈਡ ਬਿਜ਼ਨਸ ਹੋਵੇ ਤਾਂ ਸਾਰੇ ਸਮਾਜ ਦਾ ਫਾਇਦਾ ਹੁੰਦਾ। ਨਕਲੀ ਦੁੱਧ, ਮੈਂ ਕੌੜੇ ਸ਼ਬਦ ਕਹਿਣ ਲੱਗਿਆ ਵੀ ਅੱਜ ਤੋਂ ਬਾਅਦ ਨਕਲੀ ਦੁੱਧ ਫੜੇ ਦਾ ਫੋਨ ਨਾ ਕਰਿਓ ਸਾਨੂੰ, ਅਸੀਂ ਨਹੀਂ ਛੱਡਣਾ ਜਿਹੜਾ ਵੀ ਫੜਿਆ ਗਿਆ। ਦੂਜਾ ਆਪਣਾ ਵੱਡਾ ਜਿਹੜਾ ਆਪਣੇ ਤੇ ਇਸ ਟਾਈਮ ਸਾਡੀ ਜਥੇਬੰਦੀ ਨੇ ਬਹੁਤ ਤਕਲੀਫਾਂ ਨੇ ਆਪਾਂ ਨੂੰ ਅਲੱਗ-ਅਲੱਗ ਤਰੀਕੇ ਦੀਆਂ, ਪਰ ਸਾਡੇ ਜਥੇਬੰਦੀ ਨੇ ਫੈਸਲਾ ਕੀਤਾ ਵੀ ਆਪਾਂ ਥੋੜੀਆਂ ਨੂੰ ਲੈ ਕੇ ਚੱਲਣਾ, ਲੋਕਾਂ 'ਚ ਲੈ ਕੇ ਚੱਲੀਏ ਵੀ ਜਿਹੜੀਆਂ ਕਰਨ ਲੱਗੇ ਆ। ਜਿਹੜੇ ਤਾਂ ਲਾਅ ਸੀਗੇ ਉਹ ਸਰਕਾਰ ਦੇ ਨੇ, ਉਹਦਾ ਵਿਰੋਧ ਕਰ ਰਹੇ ਆ। ਜਿਹੜੇ ਸਾਡੇ ਪ੍ਰੋਗਰਾਮ ਨੇ ਉਹ ਨਕਲੀ ਦੁੱਧ ਤੇ ਆ। ਦੂਜਾ ਸਿਰਫ ਦੋ ਪ੍ਰੋਗਰਾਮ ਲੈ ਕੇ ਚੱਲੇ ਆ ਅਸੀਂ, ਕੋਈ ਲੰਬੇ ਨਹੀਂ ਲੈ ਕੇ ਚੱਲੇ। ਦੂਜਾ ਲੈ ਕੇ ਚੱਲੇ ਜਿਹੜੇ ਸੁਸਾਇਟੀਆਂ ਦਾ ਕਰਜ਼ਾ ਸਾਡੇ ਤੇ ਕਿਸੇ ਹਿਸਾਬ ਨਾਲ ਨਹੀਂ ਉਤਰ ਰਿਹਾ। ਜਿੱਦਾਂ ਦੇ ਆਪਾਂ ਅੰਦੋਲਨ ਤੋਂ ਮੁੜ ਕੇ ਆਏ ਆ, ਉਹ ਵਧਿਆ ਹੀ ਆ, ਘਟਿਆ ਨਹੀਂ ਹੈ। ਜਿਹਦੇ ਬਜ਼ੁਰਗ ਦੀ ਡੈਥ ਹੋ ਜਾਂਦੀ ਆ, ਅਗਲੇ ਉਹਦੇ ਮੁੰਡੇ ਨੂੰ ਉਹ ਕਰਜ਼ਾ ਨਹੀਂ ਦਿੱਤਾ ਜਾਂਦਾ। ਕਈਆਂ ਦੀ ਨਵੀਆਂ ਕਾਪੀ ਨਹੀਂ ਬਣਾਈ ਜਾਂਦੀਆਂ। ਆਹੀ ਸੁਸਾਇਟੀਆਂ ਆਪਣੇ ਵਾਸਤੇ ਸੀਗੀਆਂ, ਆਪਣੀ ਪ੍ਰਫੁੱਲਤ ਲਈ ਸੀ। ਬਹੁਤ ਜਗ੍ਹਾ ਸੁਸਾਇਟੀਆਂ ਜਿਹੜੀਆਂ ਘਾਟੇ 'ਚ ਨੇ, ਜਿਹੜੇ ਘਾਟੇ ਸੁਸਾਇਟੀ ਚੱਲਦੀਆਂ ਉਹਦਾ ਨਵਾਂ ਮੈਂਬਰ ਨਹੀਂ, ਮਗਰੇ ਦੀ ਪੜ੍ਹਾਈ ਆਪਣੀ ਖੜੀ ਆ। ਵੱਡੇ ਲੈਵਲ ਦੇ ਉੱਤੇ ਆਪਾਂ ਨਵਾਂ ਪੁਰਾਣਾ ਕਰਜ਼ਾ ਕਰਦੇ ਆ। ਡਿਫਾਲਟਰ ਵੀ ਹੈ ਆਪਣੇ 'ਚ, ਪਰ ਨਵਾਂ ਪੁਰਾਣਾ ਵੀ ਹੈ। ਪਰ ਨਵਾਂ ਪੁਰਾਣਾ ਤੇ ਡਿਫਾਲਟਰ ਜੇ ਰਲਾ ਕੇ ਕਹੀਏ, ਕੁੱਲ ਮਿਲਾ ਕੇ ਅਸੀਂ ਸਾਰੀ ਸੁਸਾਇਟੀ ਦੇ ਦੇਣਦਾਰ। ਜਿਹੜਾ ਨਵਾਂ ਪੁਰਾਣਾ ਵੀ ਕਰਦੇ ਆ, ਸੂਦ ਹੀ ਭਰਦੇ ਆ, ਦੂਜਾ ਆਪਾਂ ਸਾਰੇ ਡਿਫਾਲਟਰ ਆ। ਤਾਂ ਸਰਕਾਰ ਮੂਹਰੇ ਆਉਣ ਵਾਲੇ ਸਮੇਂ 'ਚ ਰੱਖਾਂਗੇ ਗੱਲ ਵੀ ਆਹ ਸੁਸਾਇਟੀ ਜਿਹੜਾ ਕਰਜ਼ਾ, ਜਿਹੜਾ ਸੁਸਾਇਟੀਆਂ ਨੂੰ ਪ੍ਰਫੁੱਲਤ ਕਰਨਾ, ਹਮੇਸ਼ਾ ਸਰਕਾਰ ਕਹਿੰਦੀ ਹੈ ਸੁਸਾਇਟੀ 'ਚ ਟਰੈਕਟਰ ਲਿਆਓ ਜੀ, ਸਾਂਝਾ ਵਰਤ ਲਓ ਜੀ। ਕਿੱਥੋਂ ਵਰਤ ਲਈਏ? ਸੁਸਾਇਟੀ ਦਾ ਪਹਿਲਾਂ ਘਾਟੇ ਪਈ ਆ, ਕੀ ਲੈ ਕੇ ਆਊਗੀ? ਸੁਸਾਇਟੀ ਨੂੰ ਤਾਂ ਇੰਨਾ ਮਜਬੂਰ ਕਰਤਾ, ਯੂਰੀਏ ਦਾ ਬੋਰਾ ਦੇਣ ਲੱਗੇ ਕਦੀ ਸੁਸਾਇਟੀ ਨਹੀਂ ਨਾਲ ਦਿੰਦੀ ਸੀ, ਉਹ ਵੀ ਨਾਲ ਆਹ ਜਿਹੜਾ ਯੂਰੀਆ ਕਿਹੜਾ ਡੱਬਾ ਦਿੰਦੇ ਆ, ਇਹ ਨੈਨੋ ਯੂਰੀਆ ਨਾਲ ਦੇਣ ਲੱਗ ਜਾਂਦੇ ਨੇ, ਕਦੀ ਸਲਫਰ ਦੇਣ ਲੱਗ ਜਾਂਦੇ ਨੇ, ਕਦੀ ਕੈਲਸ਼ੀਅਮ ਦੇਣ ਲੱਗ ਜਾਂਦੇ ਨੇ। ਉਹਨਾਂ ਨੂੰ ਵੀ ਮਜਬੂਰ ਕੀਤਾ ਜਾਂਦਾ ਕਿਉਂਕਿ ਉਹਨਾਂ ਕੋਲ ਹੀ ਪੂਰੇ ਸੂਰੇ ਪੈਸੇ ਹੁੰਦੇ ਆ, ਉਹਨਾਂ ਕੁ ਟਰੱਕ ਮੰਗਵਾਉਂਦੇ ਆ, ਨਾਲ ਟਰੱਕ ਦੇ ਉਹਨਾਂ ਕੁ ਸਮਾਨ ਨਾਲ ਉਹਨਾਂ ਦੇ ਆਉਂਦਾ, ਨਾਲ ਲੱਗਦਾ। ਇਹ ਗੱਲ ਆਪਾਂ ਨੂੰ ਸਮਝ ਨਹੀਂ ਲੱਗਣੀ ਸੀ। ਜੇ ਦੁਕਾਨਦਾਰ ਦਿੰਦਾ ਤੇ ਆਪਾਂ ਕਹਿਣਾ ਦੁਕਾਨਦਾਰ ਦਾ ਕਿਤੇ ਨਫਾ ਇਹਦੇ 'ਚ, ਉਹ ਸਮਾਨ ਵੇਚ ਰਿਹਾ।
ਉੱਥੋਂ ਸਮਝ ਆਈ ਸਾਨੂੰ ਵੀ ਦੁਕਾਨਦਾਰ ਨੂੰ ਵੀ ਤਾਂ ਇੰਨਾ ਹੀ ਸਮਾਨ ਧੱਕ ਕੇ ਦਿੱਤਾ ਜਾਂਦਾ ਵੀ ਆਹ ਸਮਾਨ ਜੇ ਟਰੱਕ ਲੈਣਾ ਤਾਂ ਇੰਨਾ ਸਮਾਨ ਤੈਨੂੰ ਨਾਲ ਦੂਜਾ ਲੈਣਾ ਪੈਣਾ, ਤੇ ਉਹ ਦੁਕਾਨਦਾਰ ਆਪਾਂ ਨੂੰ ਸਮਾਨ ਧੱਕ ਦਿੰਦਾ। ਇਹ ਰਿਵਾਜ ਬਿਲਕੁਲ ਗਲਤ ਸ਼ੁਰੂ ਹੋਇਆ ਹੋਇਆ, ਜੋ ਲਗਾਤਾਰ ਇੱਕ ਦੋ ਸਾਲ ਦਾ ਸ਼ੁਰੂ ਹੋਇਆ, ਇਹਦਾ ਵਿਰੋਧ ਪੂਰਾ ਕਰਾਂਗੇ ਅਸੀਂ। ਇਹਦਾ ਵਿਰੋਧ ਜਿਹੜਾ ਵੀ ਸਾਡਾ ਯੂਰੀਆ ਆਊਗਾ, ਅਸੀਂ ਇਕੱਲਾ ਯੂਰੀਆ ਲਵਾਂਗੇ। ਸਰਕਾਰ ਦੀ ਡਿਊਟੀ ਆ, ਨਾ ਕਿਸੇ ਦੁਕਾਨਦਾਰ ਦੀ ਗਲਤੀ ਆ, ਨਾ ਸੁਸਾਇਟੀ ਦੀ ਗਲਤੀ ਆ, ਇਹ ਸਰਕਾਰ ਦੀ ਗਲਤੀ ਆ, ਇੰਟਰਵੈਨ ਕਰਨਾ ਚਾਹੀਦਾ। ਸੈਂਟਰ ਦੇ ਵਜ਼ੀਰ ਨੇ, ਲੱਡੂਵਾਲ ਇਕੱਠ ਹੋਇਆ, ਸੈਂਟਰ ਦਾ ਵਜ਼ੀਰ ਆਇਆ ਐਗਰੀਕਲਚਰ ਚੌਹਾਨ, ਉਹ ਮੰਨ ਕੇ ਗਿਆ ਵੀ ਯੂਰੀਏ ਦੇ ਬੋਰੇ ਨਾਲ ਕੋਈ ਚੀਜ਼ ਰੈਗੂਲਰ ਨਹੀਂ ਹੈਗੀ, ਕੋਈ ਚੀਜ਼ ਜ਼ਰੂਰੀ ਨਹੀਂ ਹੈਗੀ ਵੀ ਨਾਲ ਦੇਣੀ ਹੈ, ਤੇ ਜੇ ਨਹੀਂ ਦੇਣੀ ਫਿਰ ਬਾਕੀ ਸਮਾਨ ਸਾਡੇ ਸੁਸਾਇਟੀਆਂ ਦੁਕਾਨਦਾਰ ਕਿਉਂ ਦਿੰਦੇ ਨੇ? ਇਹਦਾ ਅਸੀਂ ਵਿਰੋਧ ਕਰਦੇ ਹਾਂ। ਇਹਦੇ ਨਾਲ ਨਾਲ ਜਿਹੜਾ ਕਰਜ਼ਾ ਸਾਡਾ ਇਹ ਮਾਫ ਕੀਤਾ ਜਾਵੇ। ਤੁਹਾਡੇ ਤੱਕ ਇਹ ਤਾਂ ਪਹੁੰਚ ਕੀਤੀ ਆ ਵੀ ਤੁਹਾਡੀ ਮਦਦ ਤੋਂ ਬਗੈਰ ਇਹ ਲੜਾਈ ਨਹੀਂ ਜਿੱਤੀ ਜਾਣੀ। ਜੇ ਕਹੋ ਵੀ ਇੰਨੇ ਕੁ ਸ਼ੈੱਡ 'ਚ ਬੰਦੇ ਬੈਠੇ ਆ ਆਪਾਂ ਜਿੱਤ ਲਾਂਗੇ, ਬਿਲਕੁਲ ਨਹੀਂ ਜਿੱਤਾਂਗੇ। ਪਰ ਹਾਂ, ਆਪਾਂ ਜਿਹੜੇ ਸ਼ੈੱਡ 'ਚ ਬੈਠੇ ਆ ਉਹ ਜਾਗ ਲਾ ਸਕਦੇ ਆ। ਪਿੰਡਾਂ ਜਾ ਕੇ ਦੱਸੋ ਵੀ ਆਪਣੇ ਕਰਜ਼ੇ ਲਈ ਖੜੋ, ਕਰਜ਼ੇ ਲਈ ਖੜੋ, ਕਿਉਂਕਿ ਬਜਟ ਕੱਲ੍ਹ ਹੀ ਪੜਿਆ ਤੇ ਅੱਜ ਦੀ ਅਖਬਾਰ 'ਚ ਤੁਸੀਂ ਪੜਿਆ ਦੇਖ ਲਓ ਵੀ ਇੰਡਸਟਰੀ ਨੂੰ ਕਿੰਨਾ ਮਾਫ ਕਰਤਾ ਕਰਜ਼ਾ। ਜੇ ਸਾਢੇ ਤਿੰਨ ਚਾਰ ਲੱਖ ਮਾਫ ਕਰਕੇ ਇਹ ਡੁੱਬਦੀ ਦੀ ਸਰਕਾਰ ਚੌਦਾਂ ਲੱਖ ਕਰੋੜ ਮਾਫ ਕਰਤਾ, ਤੇ ਸਾਡੇ ਦੋ ਢਾਈ ਲੱਖ ਕਰੋੜ ਨਾਲ ਕਿ ਸਰਕਾਰ ਡੁੱਬਣ ਨਹੀਂ ਲੱਗੀ। ਤੇ ਆਪਾਂ ਮੰਗ ਨਹੀਂ ਚੱਜ ਨਾਲ ਰੱਖ ਰਹੇ, ਪੇਸ਼ ਨਹੀਂ ਕਰ ਰਹੇ ਕੇਸ ਚੰਗੀ ਤਰ੍ਹਾਂ ਪੇਸ਼ ਪੂਰੇ ਕਰਕੇ ਸੁਸਾਇਟੀਆਂ ਦੇ ਕਰਜ਼ੇ ਮਾਫ ਕਰਾਈਏ। ਤੇ ਨਾਲ ਨਾਲ ਜੇ ਸੁਸਾਇਟੀਆਂ ਕਰਜ਼ੇ ਮਾਫ ਹੋਣਗੇ, ਸੁਸਾਇਟੀਆਂ ਤਕੜੀਆਂ ਹੋਣਗੀਆਂ, ਸੁਸਾਇਟੀਆਂ ਤਕੜੀਆਂ ਹੋਣਗੀਆਂ, ਆਪਾਂ ਆਪਣਾ ਯੂਰੀਆ ਰੱਖਣ, ਆਪਣਾ ਸਮਾਨ ਟਰੈਕਟਰ ਰੱਖਣ, ਆਪਣਾ ਸੰਦ ਰੱਖਣ 'ਚ ਕਾਮਯਾਬ ਹੋਵਾਂਗੇ। ਤੇ ਆਪਾਂ ਜਿਹੜੇ ਨਵੇਂ ਸੰਦ ਆਈ ਜਾ ਰਹੇ ਆ ਬਾਰ-ਬਾਰ ਖੇਤੀ ਦੇ ਵਿੱਚ, ਉਹ ਇਕੱਲਾ ਇਕੱਲਾ ਕਿਸਾਨ ਨਹੀਂ ਲੈ ਸਕਦਾ, ਉਹ ਸੁਸਾਇਟੀ ਲੈ ਸਕਦੀ ਆ। ਸੁਸਾਇਟੀਆਂ ਕਾਮਯਾਬ ਕਰੀਏ। ਇੰਨਾ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਸਭੇ ਮਾਫੀ ਮੰਗਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।